ਇਸ ਕਰਕੇ ਸਾਧ ਸੰਗਤ ਅਰਜ਼ ਕਰ ਰਿਆਂ, ਉਸ ਵੇਲੇ ਫਿਰ ਮਹਾਂਪੁਰਸ਼ਾਂ ਨੇ ਇਹ ਪਰਉਪਕਾਰ ਕੀਤਾ। ਅੱਜ ਨਾ ਉਹਨਾਂ ਦੇ ਸੇਵਾਦਾਰ ਨੇ ਭਾਈ ਪਰਮਜੀਤ ਸਿੰਘ, ਬਾਬਾ ਜੀ ਕਿਹਾ ਜਾਂਦਾ ਉਹਨਾਂ ਨੂੰ। ਇਹ ਨਾ ਨੇਵੀ ਵਿੱਚ ਜੋਬ ਕਰਦੇ ਸਨ। ਜਦੋਂ ਪਹਿਲੀ ਵਾਰ ਮਿਲਾਪ ਹੋਇਆ ਨਾ ਬਾਬਾ ਅਜੀਤ ਸਿੰਘ ਨਾਲ, ਕਹਿਣ ਲੱਗੇ, ਪੁਰਖਾ ਕਿੱਧਰੋਂ ਆਇਆ? ਕਹਿੰਦੇ, ਮੈਂ ਜਹਾਜ਼ਾਂ ਵਿੱਚ ਸਰਵਿਸ ਕਰਨਾ। ਤੇ ਮਹਾਂਪੁਰਸ਼ਾਂ ਨੇ ਨਾਂ ਪਾ ਦਿੱਤਾ, ਜਹਾਜ਼ਾਂ ਵਾਲਾ ਸਿੰਘ ਆਇਆ। ਕਹਿਣ ਲੱਗੇ, ਆ ਤਾਂ ਗਿਆ, ਹੁਣ ਜਾਈਂ ਨਾ, ਸਾਡੇ ਤੋਂ ਬਿਨਾਂ ਪੁੱਛਿਆ ਜਾਣਾ ਨਹੀਂ। ਇਹ ਵੀ ਬਚਨ ਚੇਤੇ ਰੱਖਿਆ ਜੇ, ਜਾਂ ਤਾਂ ਕਿਸੇ ਸਤਪੁਰਸ਼ ਕੋਲ ਜਾਈਏ ਨਾ, ਤੇ ਜਿਉਣਾ ਜੇ ਜੇਕਰ ਜਾਣਾ ਤੇ ਫਿਰ ਜੋ ਉਹ ਕਹਿੰਦਾ ਉਹਨੂੰ ਮੰਨ ਲਈਏ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਉਹਨੇ ਦੂਸਰਾ 2 ਦਿਨ ਲੰਘੇ, ਫਿਰ ਕਿਹਾ, ਬਾਬਾ ਜੀ ਜਾਣਾ? ਕਹਿੰਦੇ, ਪੁੱਤ ਕਿਹਾ ਜਾਣਾ ਨਹੀਂ। 2-4 ਦਿਨ ਫਿਰ ਲੰਘੇ, ਅਜੇ ਸੰਗਤ ਨਹੀਂ ਸੀ ਪੂਰੀ ਮਾਣੀ। ਫਿਰ ਕਹਿੰਦਾ, ਸਤਪੁਰਸ਼ੋ ਘਰ ਜਾਣਾ? ਕਹਿਣ ਲੱਗੇ, ਨਹੀਂ ਜਾਣਾ। ਉਹ ਟਿਕ ਗਿਆ। ਇੱਕ 2 ਦਿਨ ਦਾ ਸਮਾਂ ਲੰਘਾ ਤੇ ਉਹਨੂੰ ਕੋਲ ਬੁਲਾ ਕੇ ਨਾ ਕਹਿੰਦੇ, ਇਹਨੂੰ ਗੱਡੀ ਤੇ ਸਵਾਰ ਕਰੋ ਤੇ ਲੁਧਿਆਣੇ ਲੈ ਜਾਓ, ਫਲਾਣੇ ਡਾਕਟਰ ਕੋਲ ਲੈ ਜਾਇਆ ਜੇ ਤੇ ਇਹਦੇ ਕੋਲ ਜਾ ਕੇ ਇਲਾਜ ਕਰਾਓ। ਅੱਗੋਂ ਬਾਬਾ ਪਰਮਜੀਤ ਸਿੰਘ ਕਹਿੰਦੇ, ਬਾਬਾ ਜੀ ਮੈਨੂੰ ਤਾਂ ਕੋਈ ਤਕਲੀਫ ਹੈ ਹੀ ਨਹੀਂ। ਇਹ ਅੱਜ ਪੁੱਛ ਸਕਦੇ ਹੋ ਜਾ ਕੇ ਉੱਥੇ, ਅੱਜ ਸੇਵਾਦਾਰ ਇਹ ਮਹਾਂਪੁਰਸ਼ਾਂ ਦਾ, ਜਿਹੜਾ ਅੱਗੋਂ ਗੱਦੀ ਨਸ਼ੀਨ ਹੈ, ਜਿਹਨੂੰ ਸੇਵਾ ਅੱਗੋਂ ਮਿਲੀ ਹੈ। ਕਹਿਣ ਲੱਗੇ, ਬਾਬਾ ਜੀ ਮੈਨੂੰ ਤਾਂ ਕੋਈ ਬਿਮਾਰੀ ਹੈ ਹੀ ਨਹੀਂ, ਇਲਾਜ ਕਿਹਦਾ ਕਰਾਉਣਾ ਹੈ? ਕਹਿਣ ਲੱਗੇ, ਜੇ ਆਇਆ ਤੇ ਫਿਰ ਬਚਨ ਮੰਨ, ਗੱਡੀ ਤੇ ਬਹਿ ਚਲਾ ਜਾ। ਉਹ ਨਾਲ ਦੇ ਸੰਗੀਆਂ ਨੇ ਗੱਡੀ 'ਚ ਬਿਠਾਇਆ ਤੇ ਲੁਧਿਆਣੇ, ਉਹ ਪ੍ਰੇਮ ਵਾਲਾ ਡਾਕਟਰ ਸੀ ਕੋਈ, ਤੇ ਜਦੋਂ ਲੁਧਿਆਣੇ ਪਹੁੰਚੇ, ਪਹੁੰਚਦਿਆਂ ਪਹੁੰਚਦਿਆਂ ਸਾਧ ਸੰਗਤ ਉੱਥੇ ਇੱਕੋ ਦਮ ਅਟੈਕ ਆਇਆ। ਇੱਕ ਅਟੈਕ ਫਿਰ ਆਇਆ। ਇੰਨੇ ਨੂੰ ਘੰਟੇ ਬਾਅਦ ਤੀਸਰਾ ਅਟੈਕ ਆਇਆ ਤੇ ਡਾਕਟਰ ਕਹਿੰਦਾ ਸਿੰਘ ਗਿਆ, ਇਹ ਹੁਣ ਹੈ ਨਹੀਂ। ਉਹਨਾਂ ਸੰਗੀਆਂ ਨੇ ਫੋਨ ਲਾਇਆ ਇਹਨਾਂ ਨੂੰ, ਸਵੇਰ ਦਾ ਦਿਨ ਚੜ੍ਹ ਗਿਆ ਸੀ, ਮਹਾਂਪੁਰਸ਼ਾਂ ਤੱਕ ਗੱਲ ਗਈ। ਕਹਿਣ ਲੱਗੇ, ਉਹ ਜਿਸ ਸਿੰਘ ਨੂੰ ਘੱਲਿਆ ਸੀ, ਉਹ ਡਾਕਟਰ ਕਹਿੰਦਾ ਹੈ ਨਹੀਂ। ਤੇ ਦਰਗਾਹੀ ਮਹਾਂਪੁਰਸ਼ ਦੀ ਕਮਾਈ ਵੇਖੋ, ਪ੍ਰੇਮ ਸਾਹਿਬ ਕਹਿੰਦੇ ਨੇ, ਉਹ ਡਾਕਟਰ ਨੂੰ ਕਹੋ ਫਿਰ ਛਾਤੀ ਤੇ ਭਾਰ ਪਾਏ, ਸਿੰਘ ਕਿਤੇ ਨਹੀਂ ਗਿਆ, ਬੜੀ ਸੇਵਾ ਲੈਣੀ ਉਹ ਤੋਂ। ਜਿਹਨੂੰ ਡਾਕਟਰ ਪਹਿਲਾਂ ਇਹ ਦਾਅਵਾ ਕਰ ਚੁੱਕਾ ਹੈ ਨਹੀਂ, ਕੁਝ ਸਮੇਂ ਬਾਅਦ ਜਦੋਂ ਡਾਕਟਰ ਨੇ ਫਿਰ ਛਾਤੀ ਤੇ ਭਾਰ ਪਾਇਆ ਤੇ ਉਹਦੇ ਸਾਹ ਚੱਲਣ ਲੱਗ ਪਏ। ਤੇ ਇੰਨੀ ਕੁ ਫਿਰ ਸਾਧ ਸੰਗਤ ਸਤਪੁਰਸ਼ਾਂ ਦੇ ਉੱਤੇ ਕਿਰਪਾ ਵਰਤੀ, ਅੱਜ ਉਹ ਅਗਲਾ ਸੇਵਾਦਾਰ ਬਣ ਕੇ ਸੇਵਾ ਪਿਆ ਕਮਾਉਂਦਾ ਹੈ। ਆਖੋ ਸਤਨਾਮ। ਇਹ ਜੇ ਮਹਾਂਪੁਰਸ਼ਾਂ ਦੀ, ਕਹਿਬੇ ਕੋ ਸ਼ੋਭਾ ਨਹੀਂ, ਦੇਖਾ ਹੀ ਪ੍ਰਵਾਨ।